ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਸਰਹੱਦੀ ਆਖਰੀ ਪਿੰਡ ਚੌੜਾ ਕਲਾਂ ਵਿੱਚ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਭਾਰੀ ਬਲ ਮਿਲਿਆ, ਜਦੋਂ ਬਲਾਕ ਪ੍ਰਧਾਨ ਨਿਰਮਲ ਸਿੰਘ ਦੋਸਤਪੁਰ ਦੀ ਪ੍ਰੇਰਣਾ ਸਦਕਾ ਦਲੇਰ ਸਿੰਘ ਕਾਹਲੋਂ ਚੌੜਾ ਕਲਾਂ ਦੇ ਗ੍ਰਹਿ ਵਿਖੇ ਰੱਖੀ ਇੱਕ ਛੋਟੀ ਮੀਟਿੰਗ ਨੇ ਰੈਲੀ ਦਾ ਰੂਪ ਧਾਰ ਲਿਆ। ਇਸ ਮੌਕੇ ਹਲਕਾ ਆਗੂ ਗੁਰਦੀਪ ਸਿੰਘ ਰੰਧਾਵਾ ਵੱਲੋਂ ਮੀਟਿੰਗ ਨੂੰ ਸੰਬੋਧਨ ਕਰਦਿਆਂ ਆਪਣੀ ਪਾਰਟੀ ਦੀਆਂ ਹੁਣ ਤੱਕ ਦੀਆਂ ਉਪਲਬਧੀਆਂ ਗਿਣਾਈਆਂ ਗਈਆਂ। ਗੁਰਦੀਪ ਸਿੰਘ ਰੰਧਾਵਾ ਨੇ ਹਲਕਾ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮੇਰੇ ਕੋਲ ਆਉਣ ਤੇ ਜੋ ਵੀ ਉਹਨਾਂ ਦੇ ਕੰਮ ਹਨ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ। ਇਸ ਮੌਕੇ ਆਮ ਆਦਮੀ ਪਾਰਟੀ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਪਿੰਡ ਚੌੜਾ ਕਲਾਂ ਦੇ ਚਾਰ ਪੰਚਾਂ ਸਮੇਤ ਪੰਜਾਹ ਪਰਿਵਾਰਾਂ ਨੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਗੁਰਦੀਪ ਸਿੰਘ ਰੰਧਾਵਾ ਵੱਲੋਂ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਹਰੇਕ ਵਰਕਰ ਨੂੰ ਆਪਣੀ ਪਾਰਟੀ ਦੇ ਨਿਸ਼ਾਨ ਵਾਲੇ ਸਰੋਪੇ ਪਾ ਕੇ ਪਾਰਟੀ ਵਿੱਚ ਜੀ ਆਇਆਂ ਕਿਹਾ। ਗੁਰਦੀਪ ਸਿੰਘ ਰੰਧਾਵਾ ਕਿਹਾ ਕਿ ਪਾਰਟੀ ਵਿੱਚ ਸ਼ਾਮਲ ਹੋਣ ਵਾਲੇ ਹਰੇਕ ਵਰਕਰ ਦਾ ਬਣਦਾ ਮਾਨ ਸਨਮਾਨ ਕੀਤਾ ਜਾਵੇਗਾ। ਇਸ ਮੌਕੇ ਸ਼ਾਮਲ ਹੋਏ ਵਰਕਰਾਂ ਵੱਲੋਂ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਗੁਰਦੀਪ ਸਿੰਘ ਰੰਧਾਵਾ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਆਉਣ ਵਾਲੀਆਂ ਚੋਣਾਂ ਵਿੱਚ ਆਮ ਆਦਮੀ ਪਾਰਟੀ ਦਾ ਡਟ ਕੇ ਸਾਥ ਦੇਣਗੇ। ਗੁਰਦੀਪ ਸਿੰਘ ਰੰਧਾਵਾ ਨੇ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਡਰਾਈਵਰਾਂ ਉੱਪਰ ਬਣਾਏ ਗਏ ਹਿੱਟ ਐਂਡ ਰਨ ਕਾਨੂੰਨ ਦੀ ਪੁਰਜ਼ੋਰ ਸ਼ਬਦਾਂ ਵਿੱਚ ਨਿਖੇਧੀ ਕੀਤੀ ਤੇ ਕਿਹਾ ਕਿ ਜਿਹੜੇ ਕੇਂਦਰ ਦੀ ਭਾਜਪਾ ਸਰਕਾਰ ਨੇ ਡਰਾਈਵਰਾਂ ਉੱਪਰ ਕਾਲੇ ਕਾਨੂੰਨ ਥੋਪੇ ਹਨ, ਉਹਨਾਂ ਨੂੰ ਤੁਰੰਤ ਰੱਦ ਕੀਤਾ ਜਾਵੇ। ਗੁਰਦੀਪ ਸਿੰਘ ਰੰਧਾਵਾ ਨੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਸ਼ੁਰੂ ਕੀਤੀ ਜਾ ਰਹੀ ਪੰਜਾਬ ਬਚਾਓ ਯਾਤਰਾ ਦੇ ਤਿੱਖੇ ਨਿਸ਼ਾਨੇ ਸਾਧੇ ਗਏ। Bureau report, all Punjab news.
ਵੇਖੋ, ਅੱਜ ਜਿਹੜਾ ਪ੍ਰੋਗਰਾਮ ਸੀਗਾ, ਇਹ ਬਾ- ਡੇਰਾ ਬਾਬਾ ਨਾਨਕ ਦਾ ਅਖੀਰਲਾ ਪਿੰਡ ਆ ਹਲਕੇ ਦਾ, ਚੌੜਾ ਕਲਾਂ। ਇੱਥੇ ਸਰਦਾਰ ਜਗੀਰ ਸਿੰਘ ਕਾਹਲੋਂ, ਜਿਹੜੇ ਪੁਰਾਣੀ ਅਕਾਲੀ ਦਲ ਨਾਲ ਸੀਗੇ, ਬੜੇ ਪੁਰਾਣੇ ਵਰਕਰ ਸੀਗੇ ਅਕਾਲੀ ਦਲ ਦੇ, ਉਹਨਾਂ ਦਾ ਬੇਟਾ ਨਾਲ ਦਲੇਰ ਸਿੰਘ ਕਾਹਲੋਂ, ਉਹਨਾਂ ਦੇ ਗ੍ਰਹਿ ਵਿਖੇ ਪ੍ਰੋਗਰਾਮ ਸੀਗਾ। ਉਹਨਾਂ ਕਿਹਾ ਕਿ ਅਸੀਂ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕਰਨੀ ਹੈ। ਤਾਂ ਇਹਨਾਂ ਨੇ ਪ੍ਰੋਗਰਾਮ ਰੱਖਿਆ ਸੀ, ਤਾਂ ਜਿਹੜਾ ਮੈਂ ਤਾਂ ਸੋਚਿਆ ਕਿ ਛੋਟਾ ਹੀ ਪ੍ਰੋਗਰਾਮ ਹੋਣਾ, ਪਰ ਇਹ ਬੜਾ ਵੱਡਾ ਜਿਹੜਾ ਮੈਂ ਤਾਂ ਕਹਿੰਦਾ ਰੈਲੀ ਬਣ ਗਈ ਆ, ਐਡਾ ਵੱਡਾ। ਪਰ ਇਹ ਤੋਂ ਜਦੋਂ ਇਹ ਪਰਿਵਾਰ ਜਦੋਂ ਦੂਸਰੀਆਂ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਆਉਣਗੇ, ਤਾਂ ਪਰਿਵਾਰ ਵੱਡਾ ਹੋਏਗਾ, ਤਾਂ ਪਾਰਟੀ ਦਿਨੋਂ ਦਿਨ ਜਿਹੜੀ ਉਹ ਤਰੱਕੀ ਕਰੇਗੀ। ਵੇਖੋ ਜੀ, ਮੈਂ ਮੈਨੂੰ ਪੂਰਾ ਯਕੀਨ ਆ ਡੇਰਾ ਬਾਬਾ ਨਾਨਕ ਹਲਕੇ ਤੇ ਕਿ ਸਭ ਤੋਂ ਵੱਧ ਜ਼ਿਲ੍ਹੇ ਗੁਰਦਾਸਪੁਰ ਦੀ ਲੀਡ ਜਿਹੜੀ ਡੇਰਾ ਬਾਬਾ ਨਾਨਕ ਹਲਕੇ 'ਚੋਂ ਆਮ ਆਦਮੀ ਪਾਰਟੀ ਦੀ ਮਿਲਦੀ।
ਤੇ ਸਰ, ਸੁਖਬੀਰ ਸਿੰਘ ਬਾਦਲ ਵੱਲੋਂ ਪੰਜਾਬ ਬਚਾਓ ਯਾਤਰਾ ਸਟਾਰਟ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦੇਖਦੇ ਜੀ?
ਉਹ ਜਦ ਸੁਖਬੀਰ ਨੇ ਪੰਜਾਬ ਬਚਾਓ, ਜਦੋਂ ਪੰਜਾਬ ਨੂੰ ਉਜਾੜ ਹੀ ਦਿੱਤਾ, ਉਜਾੜਨ ਵਾਲੇ ਕੌਣ ਸੀਗੇ? ਪਹਿਲਾਂ ਤੁਸੀਂ ਉਹਨਾਂ ਨੂੰ ਉਜਾੜਤਾ, ਹੁਣ ਕਿਹੜਾ ਬਚਾਉਣਾ ਤੁਸੀਂ? ਤੁਸੀਂ ਤਾਂ ਜੋ ਪੰਜਾਬ ਦਾ ਹਾਲ ਕੀਤਾ ਪੰਜਾਬ ਦੇ ਲੋਕਾਂ ਨੂੰ ਪਤਾ। ਵੀਹ ਸੌ ਬਾਈ ਚ ਦੱਸ ਹੀ ਦਿੱਤਾ, ਤੁਹਾਨੂੰ ਲੱਗ ਹੀ ਪਤਾ, ਸਾਰੇ ਪੰਜਾਬ ਚ ਦੋ ਸੀਟਾਂ ਤੁਹਾਨੂੰ ਮਿਲੀਆਂ। ਅਜੇ ਕੋਈ ਕਸਰ ਛੱਡੀ ਰਹਿਣ ਦਿੱਤੀ ਲੋਕਾਂ ਨੇ ਤੁਹਾਡੇ ਨਾਲ? ਇਹ ਇੱਕ ਇਲੈਕਸ਼ਨ ਸਟੰਟ ਹੈ, ਇਹ ਕਰਦੇ ਫਿਰਦੇ ਨੇ, ਉਹਦੇ ਨਾਲ ਕੋਈ ਫਰਕ ਨਹੀਂ ਪੈਣਾ, ਪੰਜਾਬ ਦੇ ਲੋਕ ਸਭ ਕੁਝ ਜਾਣਦੇ।
ਸਰ, ਈਡੀ ਜਿਹੜੀ ਆ ਕੇਜਰੀਵਾਲ ਦੇ ਮਗਰ ਪਈ ਆ, ਕਿਸ ਤਰ੍ਹਾਂ ਦੇਖ ਰਹੇ ਜੀ?
ਵੇਖੋ, ਈਡੀ ਜਿਹੜੀ ਆ ਬੀਜੇਪੀ ਉਹ ਹਥਕੰਡਾ ਉਹਨੂੰ ਵਰਤਦੀ ਹੈ। ਸਿਰਫ ਬੀਜੇਪੀ ਨੂੰ ਸਿਰਫ ਡਰ ਵਾ ਤੇ ਅਰਵਿੰਦ ਕੇਜਰੀਵਾਲ ਜੀ ਕੋ ਡਰਦੇ ਨੇ, ਤਾਂ ਇਸ ਕਰਕੇ ਇੱਕ ਸਿਆਸਤ ਤੋਂ ਪ੍ਰੇਰਿਤ ਹੈ ਕਿ ਉਹਨਾਂ ਨੂੰ ਇੱਕ ਬਣਾਇਆ ਕਿ ਉਹਨਾਂ ਨੂੰ ਆਪਾਂ ਜਿਹੜਾ ਈਡੀ ਦੇ ਥਰੂ ਜਿਹੜਾ ਵਾ ਉਹਨੂੰ ਅੰਦਰ ਕਰਨਾ, ਜੇਲ੍ਹ 'ਚ ਕਰਨਾ। ਪਰ ਇੱਕ ਗੱਲ ਬੀਜੇਪੀ ਵਾਲੇ ਸੁਣ ਲੈਣ, ਤੁਸੀਂ ਕੇਜਰੀਵਾਲ ਸਾਹਿਬ ਨੂੰ ਤਾਂ ਅੰਦਰ ਕਰ ਸਕਦੇ ਹੋ ਈਡੀ ਦੇ ਰਾਹੀਂ, ਪਰ ਕੇਜਰੀਵਾਲ ਦੀ ਸੋਚ ਨੂੰ ਨਹੀਂ ਅੰਦਰ ਕਰ ਸਕਦੇ। ਇੱਕ ਸੌ ਚਾਲੀ ਕਰੋੜ ਦਾ ਮੁਲਕ ਹੈ, ਸਾਰੇ ਲੋਕ ਦੇਖਦੇ ਨੇ, ਇੱਕ ਸੌ ਚਾਲੀ ਕਰੋੜ ਦੀ ਆਬਾਦੀ ਦਾ ਮੁਲਕ ਦੇਖ ਰਿਹਾ ਕਿ ਕੌਣ ਕੀ ਕਰ ਰਿਹਾ। ਉਹਦਾ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਵਾਲਾ ਮੁਲਕ ਤੁਹਾਨੂੰ ਵੀਹ ਸੌ ਚੌਵੀ ਚ ਰਿਜ਼ਲਟ ਦੇਣਗੇ, ਦੇਖ ਕੇ ਅੰਦਰ ਦੇਖ ਕੇ ਦੇਖ ਲਓ ਤੁਹਾਡਾ ਬਣਨਾ ਕੀ ਹੈ।
ਸਰ, ਕੇਂਦਰ ਨੇ ਇੱਕ ਹਿੱਟ ਐਂਡ ਰਨ ਕਾਨੂੰਨ ਬਣਾਇਆ, ਜਿਹਦੇ ਵਿੱਚ ਡਰਾਈਵਰ ਜਿਹੜੇ ਇਸ ਵੇਲੇ ਮਤਲਬ ਧਰਨਾ ਲਾ ਕੇ ਬੈਠੇ ਨੇ।
ਦੇਖੋ, ਬੜੀ ਮੰਦਭਾਗੀ ਗੱਲ ਹੈ ਕਿ ਜਿਹੜੇ ਆਪਣੇ ਛੋਟੇ ਛੋਟੇ ਪਰਿਵਾਰਾਂ ਨੂੰ ਰਾਤ ਰੋਡਾਂ ਤੇ ਰਹਿ ਕੇ ਆਪਣੇ ਪਰਿਵਾਰਾਂ ਦੀ ਪਰਵਰਿਸ਼ ਕਰਦੇ, ਉਹਨਾਂ ਵਾਸਤੇ ਐਡਾ ਸਖਤ ਕਾਨੂੰਨ ਬਣਾਉਣਾ ਕਿ ਸੱਤ ਲੱਖ ਕੇ ਕਿੰਨਾ ਜੁਰਮਾਨਾ ਤਾਂ ਘੱਟੋ ਘੱਟ ਦਸ ਸਾਲ ਦੀ ਸਜ਼ਾ। ਮੇਰੇ ਖਿਆਲ ਇਹਨੂੰ ਵਾਪਸ ਲੈਣਾ ਚਾਹੀਦਾ, ਤਾਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੀਦਾ ਕਿ ਉਹ ਆਪਣੇ ਕੰਮ ਤੇ ਆਣ ਕੇ ਤਾਂ ਉਸੇ ਤਰ੍ਹਾਂ ਜਿੱਦਾਂ ਹਿੰਦੁਸਤਾਨ ਦੀ ਲੀਹ ਚੱਲਦੀ ਆ ਉਹ ਚੱਲਣੀ ਚਾਹੀਦੀ ਹੈ, ਨਹੀਂ ਤੇ ਇਹਦੇ ਨਾਲ ਬੜਾ ਸਾਰਾ ਸਿਸਟਮ ਖਰਾਬ ਹੋ ਜਾਊਗਾ ਹਿੰਦੁਸਤਾਨ ਦਾ, ਜੇ ਇਸੇ ਤਰ੍ਹਾਂ ਸਟ੍ਰਾਈਕ ਰਹੀ ਤਾਂ।
ਇੱਥੇ ਘੱਟ ਤੋਂ ਘੱਟ ਪੰਜਾਹ ਪਰਿਵਾਰ ਜਿਹੜੇ ਨੇ ਦਾਖਲ ਹੋਏ ਆ ਵਿੱਚ ਆਮ ਆਦਮੀ ਪਾਰਟੀ 'ਚ।
ਮੌਜੂਦਾ ਪਤਾ ਲੱਗਾ ਕਿ ਮੌਜੂਦਾ ਜਿਹੜੇ ਪੰਚਾਇਤ ਮੈਂਬਰ
ਮੌਜੂਦਾ ਜਿਹੜੇ ਪੈਂਚ ਸੀ ਹਰਭਜਨ ਸਿੰਘ, ਜਸਵੀਰ ਸਿੰਘ ਜੀ, ਪਿੰਡ ਦੀ ਇੱਕ ਲੇਡੀ ਪੈਂਚ ਆ ਮਾਲਟੀ, ਉਹ ਵਿੱਚ ਦਾਖਲ ਹੋਏ ਵਿੱਚ।
ਜੋ ਹਲਕਾ ਇੰਚਾਰਜ ਨੇ ਗੁਰਦੀਪ ਸਿੰਘ ਰੰਧਾਵਾ, ਤੁਹਾਡੇ ਵੱਲੋਂ ਕੀ ਵਿਸ਼ਵਾਸ ਦਵਾਇਆ ਗਿਆ?
ਸਾਨੂੰ ਉਹਨਾਂ ਨੇ ਇਹ ਵਿਸ਼ਵਾਸ ਦਿਵਾਇਆ ਗਿਆ ਉਹਨਾਂ ਨੂੰ ਵੀ ਕਿ ਤੁਹਾਡੀ ਪਾਰਟੀ ਨਾਲ ਅਸੀਂ ਸਾਰੇ ਮੋਢੇ ਨਾਲ ਮੋਢਾ ਜੋੜ ਕੇ ਤੁਰਾਂਗੇ, ਵੀ ਵੀਹ ਸੌ ਚੌਵੀ ਵਾਲੀਆਂ ਚੋਣਾਂ ਜਿਹੜੀਆਂ ਨੇ ਉਹ ਤੁਹਾਨੂੰ ਇੱਧਰੋਂ ਜਿ- ਜਿਤਾ ਕੇ ਦੱਸਾਂਗੇ।
ਅੱਜ ਪ੍ਰੋਗਰਾਮ ਪਿੰਡ ਚੌੜਾ ਕਲਾਂ ਦੇ ਵਿੱਚ ਜੋ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਨੇ ਇੱਕ ਮੀਟਿੰਗ ਲਈ ਹੈ। ਇਸ ਮੀਟਿੰਗ ਨੇ ਅ, ਇੱਕ ਰੈਲੀ ਦਾ ਰੂਪ ਧਾਰਨ ਕੀਤਾ ਔਰ ਇਸ ਪਿੰਡ ਦੇ ਵਿੱਚੋਂ, ਚੌੜਾ ਕਲਾਂ ਦੇ ਵਿੱਚੋਂ ਤਕਰੀਬਨ ਪੰਜਾਹ ਪਰਿਵਾਰ ਜੋ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਔਰ ਉਹਨਾਂ ਨੇ ਇਹ ਵਾਅਦਾ ਕੀਤਾ ਵਾ ਕਿ ਅਸੀਂ ਵੀਹ ਸੌ ਚੌਵੀ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਇਸ ਪਿੰਡ ਤੋਂ ਜਿਤਾ ਕੇ ਹੀ ਅ, ਆਪਣਾ ਅਗਲਾ ਕਦਮ ਲਵਾਂਗੇ, ਕਿਉਂਕਿ ਪਿਛਲੀਆਂ ਪਾਰਟੀਆਂ ਨੇ ਕਾਫੀ ਇਹਨਾਂ ਪਿੰਡਾਂ ਦੇ ਵਿੱਚ ਖਲਬਲੀ ਮਚਾਈ ਹੈ ਔਰ ਆਮ ਆਦਮੀ ਪਾਰਟੀ ਦੇ ਆਉਣ ਨਾਲ ਅੱਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦੀ ਇਹ ਜਿਹੜੀ ਮੀਟਿੰਗ ਲਈ ਹੈ ਉਹਨਾਂ ਨੇ, ਉਹ ਉਹਨਾਂ ਨੇ ਵਿਸ਼ਵਾਸ ਦਵਾਇਆ ਸਾਰੇ ਪਿੰਡ ਨੇ ਕਿ ਅਸੀਂ ਆਮ ਆਦਮੀ ਪਾਰਟੀ ਦਾ ਵੱਧ ਚੜ੍ਹ ਕੇ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇਵਾਂਗੇ।
ਜੋ ਆਮ ਆਦਮੀ ਪਾਰਟੀ ਇਸ ਵੇਲੇ ਪੰਜਾਬ ਦੇ ਵਿੱਚ ਕੰਮ ਕਰ ਰਹੀ, ਉਹ ਤੋਂ ਤੁਸੀਂ ਖੁਸ਼ ਜੇ?
ਹਾਂਜੀ, ਵੇਖੋ, ਉਹ ਹਰ ਜਗ੍ਹਾ ਹੀ, ਜਿੱਦਾਂ ਮੈਂ ਪਹਿਲਾਂ ਵੀ ਗੱਲ ਕਰਦਾ ਕਿ ਇਹਨਾਂ ਨੂੰ ਇਹਨਾਂ ਨੇ ਬਿਲਡਿੰਗਾਂ ਬਣਾਤੀਆਂ ਪਰ ਕੰਮ ਨਹੀਂ ਕੀਤਾ। ਹੁਣ ਜੇ ਉਹਨਾਂ ਨੇ ਬਣੀਆਂ ਬਿਲਡਿੰਗਾਂ ਦੇ ਵਿੱਚ ਕੰਪਿਊਟਰ ਰੱਖ ਕੇ, ਚੰਗੇ ਟੀਚਰ ਸੱਦ ਕੇ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਵਗੈਰਾ ਕਰਵਾਏ ਨੇ, ਤੇ ਇਹਨਾਂ ਨੇ ਬਿਲਡਿੰਗਾਂ ਨੂੰ ਸਿਰਫ ਖੜੇ ਕੀਤੇ ਆ ਕਿ ਸਿਰਫ ਇੰਨੇ ਪੈਸੇ ਲਾ ਦਿੱਤੇ ਨੇ, ਪੈਸੇ ਦੀ ਫਜ਼ੂਲ ਵਰਤੋਂ ਕੀਤੀ ਹੈ ਦੂਸਰੀਆਂ ਪਾਰਟੀਆਂ ਨੇ। ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਬਹੁਤ ਹੀ ਵੱਧ ਚੜ੍ਹਦੀ ਕਲਾ ਵਿੱਚ ਕੰਮ ਕਰ ਰਹੀ ਹੈ ਔਰ ਅਸੀਂ ਸਾਰੇ ਹੀ ਇਲਾਕਾ ਨਿਵਾਸੀ, ਮੈਂ ਨਿਰਮਲ ਸਿੰਘ ਬਲਾਕ ਪ੍ਰਧਾਨ ਪਿੰਡ ਦੋਸਤਪੁਰ ਤੋਂ ਹਾਂ ਔਰ ਇਹ ਪਿੰਡ ਮੇਰੇ ਅੰਡਰ ਆਉਂਦਾ ਹੈ। ਅਸੀਂ ਪੂਰਾ ਜਿੰਨੇ ਵੀ ਸਾਡੇ ਮੇਰੇ ਅੰਡਰ ਚੌਦਾਂ ਪਿੰਡ ਆਉਂਦੇ ਨੇ, ਅਸੀਂ ਚੌਦਾਂ ਦੇ ਚੌਦਾਂ ਪਿੰਡ ਮਿਲ ਕੇ ਆਮ ਆਦਮੀ ਪਾਰਟੀ ਦੀ ਸੇਵਾ ਕਰਾਂਗੇ।